ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਚਲਾ ਰਿਹਾ। ਤੁਸੀਂ ਦੇਖ ਰਹੇ ਹੋ JSD Punjab media, ਮੈਂ ਜੱਸੀ ਜੱਸ, ਮੇਰੇ ਨਾਲ ਕੈਮਰਾਮੈਨ ਓਪੀ ਬੰਟੂ। ਅੱਜ ਖੜੇ ਹਾਂ ਅਸੀਂ ਗੋਨਿਆਣਾ ਮੰਡੀ ਵਾਰਡ ਨੰਬਰ 9, ਜੋ ਕਿ ਬਿਲਕੁਲ ਸਟੇਸ਼ਨ ਦੀਆਂ ਲਾਈਨਾਂ ਦੇ ਨਾਲ, ਫਾਟਕਾਂ ਦੇ ਨਾਲ ਲੱਗਦਾ ਹੈ। ਇੱਥੇ ਚੌਂਕੀ ਇੰਚਾਰਜ ਸਰਦਾਰ ਬੇਅੰਤ ਸਿੰਘ ਜੀ ਔਰ ਉਹਨਾਂ ਦੀ ਪੂਰੀ ਟੀਮ ਨਗਰ ਕੌਂਸਲ ਵਾਰਡ ਨੰਬਰ 9 ਦੇ ਵਿੱਚ ਨਸ਼ਿਆਂ ਵਿਰੁੱਧ ਆਪਣਾ ਜਿਹੜਾ ਯੁੱਧ ਚਲਾ ਰਹੇ ਨੇ। ਕਾਫੀ ਸਾਰੇ ਬੰਦਿਆਂ ਦੀ ਇੱਥੇ ਤਲਾਸ਼ੀਆਂ ਲਈਆਂ ਜਾ ਰਹੀਆਂ, ਚੈੱਕ ਕੀਤਾ ਜਾ ਰਿਹਾ। ਜਿਹੜੇ ਜਿਹੜੇ ਬੰਦਿਆਂ ਤੇ ਕੋਈ ਇਹਨਾਂ ਨੂੰ ਸ਼ੱਕ ਪੈਂਦਾ, ਉਹਨਾਂ ਨੂੰ ਰੋਕਿਆ ਜਾਂਦਾ। ਜਿਹੜੇ ਘਰਾਂ ਦੇ ਵਿੱਚ ਕੋਈ ਸ਼ੱਕ ਪੈਂਦਾ, ਉਹਨਾਂ ਦੇ ਘਰਾਂ ਵਿੱਚ ਜਾ ਕੇ ਤਲਾਸ਼ੀ ਲਈ ਜਾ ਰਹੀ ਆ। ਜਿਹੜੇ ਕੋਈ ਮੋਟਰਸਾਈਕਲ ਸਵਾਰ ਜਿਨ੍ਹਾਂ ਦੇ ਉੱਤੇ ਕੋਈ ਪੰਜਾਬ ਪੁਲਿਸ ਸ਼ੱਕ, ਪ੍ਰਸ਼ਾਸਨ ਵੱਲੋਂ ਆਪਣੇ ਵੱਲੋਂ ਪੂਰੀ ਜਿੰਦ ਜਾਨ ਨਾਲ ਕੰਮ ਕੀਤਾ ਜਾ ਰਿਹਾ। ਸੋ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ ਇਹ ਜਿਹੜਾ ਮਸਲਾ ਅੱਗੇ ਵਧਿਆ ਤੇ ਕਿੰਨੀ ਕੁ ਜਿਹੜੀ ਪ੍ਰਸ਼ਾਸਨ ਨੇ ਇਸ ਨੂੰ ਠੱਲ ਪਾਈ ਹੈ। ਆਓ ਮਿਲਦੇ ਹਾਂ ਚੌਂਕੀ ਇੰਚਾਰਜ ਸਰਦਾਰ ਬੇਅੰਤ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ ਜੀ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਤੁਹਾਡੇ ਤੇ ਵੀ ਬਹੁਤ ਸਾਰਾ ਭਾਰ ਹੋਣਾ ਜਿਹੜਾ ਇਸ ਯੁੱਧ ਨੂੰ ਰੋਕਣ ਵਾਸਤੇ। ਕਿੰਨੀ ਕੁ ਕਾਰਵਾਈ ਤੁਸੀਂ ਜਿਹੜੀ ਅੱਜ ਗੋਨਿਆਣਾ ਮੰਡੀ ਵਿੱਚ ਹੁਣ ਤੱਕ ਤੁਸੀਂ ਕਰ ਚੁੱਕੇ ਹੋ?
ਇਹ ਜ਼ਿੰਮੇਵਾਰੀ ਦਾ ਭਾਰ ਆ ਜੀ, ਇਹਨੂੰ ਮਤਲਬ ਤਹਿ ਦਿਲੋਂ ਮਤਲਬ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਤੇ ਮਾਨਯੋਗ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਪੰਜਾਬ ਵਿੱਚ ਚੱਲ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਵੀ ਇੱਥੇ ਆਪਣਾ ਪੂਰਾ ਯੋਗਦਾਨ ਪਾ ਰਹੇ ਹਾਂ। ਮੈਂ ਚੌਂਕੀ ਇੰਚਾਰਜ ਗੋਨਿਆਣਾ ਮੰਡੀ ਲੱਗਿਆ ਹੋਇਆ ਤੇ ਅਸੀਂ ਇੱਥੇ ਲਗਾਤਾਰ ਰਾਉਂਡ ਦਾ ਕਲੌਕ ਡੋਮੀਨੇਸ਼ਨ ਕਰਦੇ ਰਹਿੰਦੇ ਹਾਂ। ਉਹ ਟਾਈਮ ਜਿਸ ਟਾਈਮ ਤੇ ਮਤਲਬ ਗਲਤ ਅਨਸਰਾਂ ਦੀ ਮੂਵਮੈਂਟ ਹੋ ਸਕਦੀ ਆ, ਉਹਨੂੰ ਚੈੱਕ ਕਰਨ ਵਾਸਤੇ, ਸ਼ੱਕੀ ਵਿਅਕਤੀਆਂ ਦੀ ਗਤੀਵਿਧੀਆਂ ਨੂੰ ਚੈੱਕ ਕਰਨ ਵਾਸਤੇ ਸਾਡੇ ਵੱਲੋਂ ਮੋਬਾਈਲ ਨਾਕਾਬੰਦੀ ਤੇ ਚੈਕਿੰਗ ਕੀਤੀ ਜਾ ਰਹੀ ਹੈ। ਫਿਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਕਈ ਸਾਰੇ ਐਨਡੀਪੀਐਸ ਦੇ ਪਰਚੇ ਇੱਥੇ ਇਸ ਸਕੀਮ ਦੇ ਤਹਿਤ ਦਰਜ ਕਰ ਚੁੱਕੇ।
ਇਸ ਏਰੀਏ ਦੀ ਤੁਹਾਨੂੰ ਕੋਈ ਸਪੈਸ਼ਲ ਕੋਈ ਜਾਣਕਾਰੀ ਦਿੱਤੀ ਗਈ ਜਾਂ ਤੁਹਾਨੂੰ ਕਿਤੋਂ ਜਾਂ ਪ੍ਰਸ਼ਾਸਨ ਵੱਲੋਂ ਹੀ ਆਪਣੇ ਆਪ ਇਸ ਜਾਂ ਕੋਈ ਜਾਣਕਾਰੀ, ਕੋਈ ਮਦਦਗਾਰ ਹੈ ਕਿ ਜਿਹੜੇ ਇਹ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਵਾਸਤੇ ਕੋਈ ਸਮਾਜ ਸੇਵੀ ਜਾਂ ਕੋਈ ਹੋਰ ਮਹੱਲਾ ਨਿਵਾਸੀਆਂ ਨੇ ਕੋਈ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰਵਾਈ ਹੋਵੇ ਕਿ ਇਸ ਮਹੱਲੇ ਦੇ ਵਿੱਚ ਪਹੁੰਚ ਕੇ ਜਿਹੜਾ ਤੁਸੀਂ ਇਸ ਨਸ਼ੇ ਨੂੰ ਰੋਕਣ ਲਈ ਪਹੁੰਚੇ ਹੋ, ਤੇ ਕਿੰਨੀ ਕੁ ਕਾਮਯਾਬੀ ਹੈ ਜਿਹੜੀ ਹੁਣ ਤੱਕ ਤੁਹਾਨੂੰ ਹਾਸਲ ਹੋਈ ਹੈ?
ਸਾਨੂੰ ਪੂਰਾ ਸਹਿਯੋਗ ਹੈ ਇਸ ਮੁਹੱਲੇ ਦੇ ਐਮਸੀ ਸਾਹਿਬ ਨੇ। ਐਮਸੀ ਸਾਹਿਬ ਦਾ ਵੀ ਸਾਨੂੰ ਪੂਰਾ ਸਹਿਯੋਗ ਰਹਿੰਦਾ। ਸਾਡੇ ਵੱਲੋਂ ਜੋ ਵੀ ਕੋਈ ਲੀਗਲ ਉਹਨਾਂ ਦੀ ਕੋਈ ਜ਼ਰੂਰਤ ਹੁੰਦੀ ਹੈ ਹੈਲਪ ਦੀ, ਤਾਂ ਉਹ ਕਰਦੇ ਵੀ ਆ। ਫਿਰ ਮਾੜੇ ਅਨਸਰਾਂ ਬਾਬਤ ਵੀ ਸਾਨੂੰ ਦੱਸਦੇ ਰਹਿੰਦੇ ਆ। ਬਾਕੀ ਹਰ ਜਗ੍ਹਾ ਹੀ ਇਹ ਚੱਲ ਰਹੀ ਹੈ ਇਹ ਯੁੱਧ ਨਸ਼ਾ ਵਿਰੁੱਧ ਤਾਂ ਕਿ ਜਿੱਥੇ ਵੀ ਕੋਈ ਸ਼ੱਕੀ ਅਨਸਰ ਆ, ਮਾੜਾ ਅਨਸਰ ਆ, ਉਹਨੂੰ ਚੈੱਕ ਕਰੋ, ਚੈੱਕ ਕਰੋ ਉਹਦੇ ਕੋਲੋਂ ਕਰਦੇ ਆ ਤੇ ਹਰ ਤਰ੍ਹਾਂ ਦੀ ਕਾਰਵਾਈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੰਨੇ ਕੁ ਪਰਚੇ ਜਿਹੜੇ ਹੁਣ ਤੱਕ ਇਸ ਮਹੱਲੇ ਦੇ ਵਿੱਚੋਂ ਕੋਈ ਵਿਅਕਤੀ ਫੜੇ ਗਿਆ, ਨਸ਼ਾ ਤਸਕਰ ਫੜੇ ਗਿਆ, ਕਿੰਨੇ ਕੁ ਪਰਚੇ ਜਿਹੜੇ ਤੁਸੀਂ ਹੁਣ ਤੱਕ ਪਾ ਚੁੱਕੇ ਹੋ, ਜਿਹੜੇ ਵਿਅਕਤੀ ਇੱਥੋਂ ਕੋਈ ਨਸ਼ਾ ਤਸਕਰ ਜਾਂ ਤੁਹਾਨੂੰ ਸ਼ੱਕੀ ਫੜੇ ਗਿਆ ਜਾਂ ਕਈਆਂ ਕੋਲੇ ਕੋਈ ਸਮਾਨ ਵੀ ਬਰਾਮਦ ਹੋਇਆ?
ਮੈਂ ਇੱਥੇ 2 ਮਈ ਨੂੰ ਜੁਆਇਨ ਕੀਤਾ ਸੀ ਬਤੌਰ ਚੌਂਕੀ ਇੰਚਾਰਜ। ਉਸ ਤੋਂ ਬਾਅਦ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੀਆਂ ਦਿਸ਼ਾ ਨਿਰਦੇਸ਼ ਤੇ ਸਾਡੇ ਹਲਕਾ ਡੀਐਸਪੀ ਭੁੱਚੋ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਲਗਾਤਾਰ ਇੱਥੇ ਡੋਮੀਨੇਸ਼ਨ ਕੀਤੀ ਆ ਤੇ 2 ਤਰੀਕ ਤੋਂ ਲੈ ਕੇ ਹੁਣ ਤੱਕ ਅਸੀਂ ਇੱਥੇ 7-8 ਪਰਚੇ ਦਰਜ ਕਰ ਚੁੱਕੇ ਹਾਂ ਐਨਡੀਪੀਐਸ ਐਕਟ ਦੇ।
ਮੁਹੱਲਾ ਨਿਵਾਸੀਆਂ ਵੱਲੋਂ ਸਹਿਯੋਗ ਮਿਲ ਰਿਹਾ ਔਰ ਐਮਸੀ ਸਾਹਿਬ ਕੌਣ ਕਿਹੜੇ ਜਿਹੜੇ ਇਸ ਇਲਾਕੇ, ਇਸ ਏਰੀਏ ਦੇ ਐਮਸੀ ਸਾਹਿਬ ਆ, ਉਹਨਾਂ ਵੱਲੋਂ ਕਿੰਨਾ ਕੁ ਸਹਿਯੋਗ ਆ ਜਿਹੜਾ ਤੁਹਾਨੂੰ ਹੁਣ ਤੱਕ ਮਿਲਿਆ ਜੀ?
ਇਸ ਮੁਹਿੰਮ ਨੂੰ ਮੁਹੱਲਾ ਨਿਵਾਸੀਆਂ ਦਾ, ਹਰੇਕ ਨਾਗਰਿਕ ਦਾ ਪੂਰਨ ਸਹਿਯੋਗ ਆ, ਚੰਗੇ ਨਾਗਰਿਕਾਂ ਦਾ, ਜਿਹੜੇ ਨਸ਼ਿਆਂ ਦੇ ਵਿਰੁੱਧ ਖੜੇ ਨੇ। ਤੇ ਸਾਡੇ ਇੱਥੇ ਐਮਸੀ ਸਾਹਿਬ ਸੰਦੀਪ ਜੀ ਨੇ, ਉਹਨਾਂ ਦਾ ਪੂਰਾ ਸਹਿਯੋਗ ਆ ਸਾਨੂੰ, ਉਹਨਾਂ ਦਾ 24 ਘੰਟੇ ਉਹ ਅਵੇਲੇਬਲ ਨੇ ਸਾਡੇ ਲਈ।
ਸਰਕਾਰ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ 99% ਖਤਮ ਕੀਤਾ ਗਿਆ ਹੁਣ ਤੱਕ, ਸਰਕਾਰ ਦੇ ਮੁਤਾਬਕ ਹੈ, ਪਰ ਅਸੀਂ ਹਰ ਰੋਜ਼ ਦੇਖਦੇ ਹਾਂ ਕਿ ਹਰੇਕ ਕਿਸੇ ਸ਼ਹਿਰ ਦੇ ਵਿੱਚ ਆ ਜਾਂ ਕਿਸੇ ਪਿੰਡ ਦੇ ਵਿੱਚ ਆ, ਹਰੇਕ ਹਰੇਕ ਮੁਹੱਲੇ ਦੇ ਵਿੱਚੋਂ ਮਤਲਬ ਆਵਾਜ਼ਾਂ ਆਉਂਦੀਆਂ, ਬਹੁਤ ਜਗ੍ਹਾ ਦੇ ਵਿੱਚ ਕੀ ਹੈ ਮੌਤਾਂ ਵੀ ਹੋ ਰਹੀਆਂ। ਇਹਦਾ ਕਾਰਨ ਕੀ ਹੈ ਕਿ ਜਿਹੜੇ ਨਸ਼ਾ ਤਸਕਰ ਆ, ਜਿਹੜੇ ਵੱਡੇ ਨਸ਼ਾ ਤਸਕਰ ਆ, ਕਿ ਹਾਲੇ ਤੱਕ ਉਹਨਾਂ ਤੇ ਨੱਥ ਨਹੀਂ ਪਈ ਤੇ ਉਹਨਾਂ ਤੱਕ ਨਸ਼ਾ ਕਿਵੇਂ ਪਹੁੰਚਿਆ ਜਾ ਰਿਹਾ, ਜਾਂ ਜਿਹੜੇ ਪੀਣ ਵਾਲੇ ਉਹਨਾਂ ਤੱਕ ਕਿਵੇਂ ਪਹੁੰਚਦਾ ਨਸ਼ਾ, ਕਾਰਨ ਕੀ ਹੈ ਇਸਦਾ?
ਇਹ ਮੁਹਿੰਮ ਹੁਣ ਤੱਕ ਮੇਰੇ ਮੁਤਾਬਕ ਤੇ ਪੂਰੀ ਤਰ੍ਹਾਂ ਨਾਲ ਕਾਮਯਾਬ ਵੱਲ ਚੱਲ ਰਹੀ ਹੈ, ਕਾਮਯਾਬ ਹੋ ਰਹੀ ਹੈ। ਫਿਰ ਵੀ ਜੋ ਬਚੇ ਖੁਚੇ ਨੇ ਉਹਨਾਂ ਤੇ ਵੀ ਕਾਰਵਾਈ, ਬਣਦੀ ਕਾਰਵਾਈ ਹੋ ਜਾਏਗੀ, ਜਿਵੇਂ ਜਿਵੇਂ ਜਿੱਦਾਂ ਕੋਈ ਸਾਹਮਣੇ ਆ ਜਾਊਗਾ, ਪਰ ਸਭ ਤੇ ਹੋ ਜਾਣੀ ਹੈ ਕਾਰਵਾਈ, ਕੋਈ ਏਡੀ ਗੱਲ।
ਤੁਹਾਨੂੰ ਲੱਗਦਾ ਕਿ ਕੀ ਇਹ ਕੁਝ ਸਮੇਂ ਦੇ ਬਾਅਦ ਇਹ ਜਿਹੜਾ ਨਸ਼ਾ ਹੈ ਇਹ ਬਿਲਕੁਲ ਬੰਦ ਪੂਰੀ ਤਰ੍ਹਾਂ ਹੋ ਜਾਏਗਾ? ਸਰਕਾਰ ਦੇ ਕਹਿਣ ਮੁਤਾਬਕ ਪੂਰਾ ਜਿਸ ਤਰ੍ਹਾਂ ਕਹਿ ਰਿਹਾ ਕਿ 99% ਹੈ ਨਸ਼ਾ ਜਿਹੜਾ 1% ਰਹਿ ਗਿਆ, ਕਿ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਮਿਹਨਤ ਕਰ ਰਹੇ ਹੋ ਜਾਂ ਹੋਰ ਪ੍ਰਸ਼ਾਸਨ ਮਿਹਨਤ ਕਰ ਰਿਹਾ ਕਿ ਇਸ ਨੂੰ ਪੂਰੀ ਤਰ੍ਹਾਂ ਠੱਲ ਪਾਈ ਜਾ ਸਕਦੀ ਹੈ?
ਚੰਗੇ ਨਾਗਰਿਕਾਂ ਦਾ ਸਹਿਯੋਗ ਰਿਹਾ, ਸਾਡਾ ਸਾਰੇ ਸਮਾਜ ਦਾ ਸਹਿਯੋਗ ਰਿਹਾ ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਮਤਲਬ ਹੋ ਜਾਏਗਾ ਖਤਮ, ਕੋਈ ਏਡੀ ਵੱਡੀ ਗੱਲ ਨਹੀਂ।
ਅੱਛਾ, ਇਸ ਏਰੀਏ ਤੋਂ ਇਲਾਵਾ ਗੋਨਿਆਣਾ ਮੰਡੀ ਦੇ ਹੋਰ ਵੀ ਕਿਸੇ ਏਰੀਏ ਦੇ ਵਿੱਚ ਤੁਸੀਂ ਕੋਈ ਕਾਰਵਾਈ ਪਾਈ ਹੈ ਜਾਂ ਉੱਥੇ ਵੀ ਕੋਈ ਚੈਕਿੰਗ ਹੋਈ ਹੈ ਜਾਂ ਉੱਥੋਂ ਕਿਸੇ ਹੋਰ ਏਰੀਏ ਦੇ ਵਿੱਚ ਵੀ ਕੋਈ ਨਸ਼ਾ ਤਸਕਰ ਫੜੇ ਗਿਆ ਹੁਣ ਤੱਕ?
ਜੋ ਜੋ ਵੀ ਜਿਸ ਦਾ ਜ਼ਿੰਮੇਵਾਰੀ ਦਾ ਇਲਾਕਾ ਹੈਗਾ ਜੀ, ਉੱਥੇ ਸਾਰੀਆਂ ਜਗ੍ਹਾ ਤੇ ਇਹ ਚੀਜ਼ਾਂ ਹੋ ਰਹੀਆਂ। ਜਿੱਥੇ ਵੀ ਕੋਈ ਰਾਦਰ ਦੈਨ ਕਿ ਉਹ ਕਿਹਦਾ ਕਿਹੜਾ ਇਲਾਕਾ ਹੈਗਾ, ਕਿੱਥੇ ਨਹੀਂ, ਅਸੀਂ ਦੇਖਦੇ ਹਾਂ ਕਿੱਥੇ ਕੋਈ ਨਸ਼ਾ ਅਨਸਰ ਐਕਟਿਵ ਹੈਗਾ, ਕਿੱਥੇ ਕੋਈ ਹੁੰਦੀ ਆ, ਉਹ ਹਰ ਜਗ੍ਹਾ ਤੇ ਹੋ ਰਹੀ ਹੈ, ਕੋਈ ਏਡੀ ਗੱਲ ਨਹੀਂ।
ਠੀਕ ਹੈ ਜੀ, ਇਹ ਸੀ ਸਰਦਾਰ ਬੇਅੰਤ ਸਿੰਘ ਜੀ, ਚੌਂਕੀ ਇੰਚਾਰਜ ਗੋਨਿਆਣਾ ਮੰਡੀ। ਸੋ ਜਿਹੜੇ ਆਪਣੀ ਪੂਰੀ ਟੀਮ ਦੇ ਨਾਲ ਪੂਰੀ ਮਿਹਨਤ ਕਰ ਰਿਹਾ, ਪੂਰੀ ਸ਼ਿੱਦਤ ਦੇ ਨਾਲ ਇੱਥੋਂ ਨਸ਼ਾ ਤਸਕਰਾਂ ਨੂੰ ਫੜਨ ਦੇ ਵਿੱਚ ਪੂਰੀ ਕੋਸ਼ਿਸ਼ ਕਰ ਰਿਹਾ। ਲਗਾਤਾਰ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ, ਮੋਟਰਸਾਈਕਲ ਤੇ ਜਿਨ੍ਹਾਂ ਸਵਾਰਾਂ ਤੇ ਕੋਈ ਸ਼ੱਕ ਪੈਂਦਾ ਉਹਨਾਂ ਨੂੰ ਚੈਕਿੰਗ ਕੀਤੀ ਜਾ ਰਹੀ ਹੈ। ਜਿੱਥੇ ਜਿੱਥੇ ਘਰਾਂ ਦੇ ਵਿੱਚ ਇਹਨਾਂ ਨੂੰ ਕੋਈ ਸ਼ੱਕ ਸ਼ੁਬਾ ਲੱਗਦੀ ਹੈ ਜਾਂ ਜਿੱਥੇ ਵੀ ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਹ ਜਾ ਕੇ ਆਪਣੀ ਪੂਰੀ ਟੀਮ ਦੇ ਨਾਲ ਆਪਣਾ ਪੂਰਾ ਕੀਮਤੀ ਵਕਤ ਕੱਢ ਕੇ ਪੂਰਾ ਸਮਾਂ ਦੇ ਰਿਹਾ ਪੂਰੀ ਚੈਕਿੰਗ ਦੇ ਨਾਲ, ਸਭ ਜਗ੍ਹਾ ਚੈਕਿੰਗ ਦੇ। ਥੋੜ੍ਹਾ ਜਿਹਾ ਦਿਖਾ ਦਿਓ ਜੀ ਕਿ ਪੰਜਾਬ ਪੁਲਿਸ ਵੱਲੋਂ ਪੂਰੀ ਚੈਕਿੰਗ ਵੀ ਕੀਤੀ ਜਾ ਰਹੀ ਹੈ, ਚਾਹੇ ਉਹ ਗੱਡੀ ਹੈ, ਟੂ ਵੀਲਰ ਹੈ ਜਾਂ ਚਾਹੇ ਫੋਰ ਵੀਲਰ ਹੈ, ਹਰੇਕ ਤਰ੍ਹਾਂ ਦੀ ਮਤਲਬ ਪ੍ਰਸ਼ਾਸਨ ਵੱਲੋਂ ਆਪਣਾ ਪੂਰਾ ਜ਼ੋਰ ਲਾਇਆ ਜਾ ਰਿਹਾ ਕਿ ਇਸ ਨਸ਼ੇ ਤਸਕਰਾਂ ਨੂੰ ਜਿਹੜਾ ਕੀ ਹੈ ਉਹ ਠੱਲ ਪਾਈ ਜਾ ਸਕੇ ਤੇ ਜਿਹੜਾ ਘਰ ਘਰ ਪਹੁੰਚ ਰਿਹਾ ਨਸ਼ਾ ਉਸ ਨੂੰ ਬੰਦ ਕੀਤਾ ਜਾ ਸਕੇ। ਵਾਰਡ ਨੰਬਰ 9 ਦੇ ਕੁਝ ਲੋਕ ਸਾਡੇ ਨਾਲ ਖੜੇ ਆ, ਐਮਸੀ ਸਾਹਿਬ ਉੱਥੋਂ ਦੇ ਖੜੇ ਆ, ਆਓ ਗੱਲਬਾਤ ਕਰਦੇ ਉਹਨਾਂ ਨਾਲ ਕਿ ਜਿਹੜਾ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਰਿਹਾ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕਿੰਨਾ ਕੁ ਜਿਹੜਾ ਆਤਮ ਵਿਸ਼ਵਾਸ ਮਿਲਿਆ ਜਾਂ ਕਿੰਨਾ ਕੁ ਉਹਨਾਂ ਨੂੰ ਸੰਤੁਸ਼ਟ ਨੇ ਕਿ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ। ਉਹ ਗੱਲ ਕਰਦੇ ਆ ਐਮਸੀ ਸਾਹਿਬ ਨਾਲ ਔਰ ਉਹਨਾਂ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਪ੍ਰਸ਼ਾਸਨ ਤੁਹਾਡੇ ਕੋਲ ਆਇਆ, ਤੁਹਾਡੇ ਏਰੀਏ ਦੀ ਛਾਣਬੀਣ ਕਰ ਰਿਹਾ, ਚੈਕਿੰਗ ਕਰ ਰਿਹਾ, ਤਾਂ ਤੁਸੀਂ ਕਿੰਨਾ ਕੁ ਸੰਤੁਸ਼ਟ ਹੋ ਜਾਂ ਕਿੰਨੀ ਕੁ ਇਹਨਾਂ ਨੇ ਕਾਰਵਾਈ ਕੀਤੀ ਹੈ ਇਸ ਮੁਹੱਲੇ ਦੇ ਵਿੱਚ, ਕਿੰਨੇ ਕੁ ਲੋਕ ਫੜੇ ਆ ਜਾਂ ਕਿੰਨੇ ਕੁ ਪਰਚੇ? ਕੀ ਤੁਸੀਂ ਇਸ ਗੱਲ ਨਾਲ ਥੋੜ੍ਹਾ ਬਹੁਤ ਸੰਤੁਸ਼ਟੀ ਹੈ ਤੁਹਾਨੂੰ ਕਿ ਜਿਹੜਾ ਇਹ ਚਲਾ ਰਿਹਾ ਯੁੱਧ ਨਸ਼ਾ ਵਿਰੁੱਧ, ਇਹਨੂੰ ਕਿਤੇ ਨਾ ਕਿਤੇ ਠੱਲ ਪਏਗੀ ਜਾਂ ਖਤਮ ਕੀਤਾ ਜਾਊਗਾ?
ਸਰ, ਸਭ ਤੋਂ ਪਹਿਲਾਂ ਮੈਂ JSD channel ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਲਾਈਨੋਂ ਪਾਰ ਇਲਾਕੇ ਦੀ ਕਵਰੇਜ ਦੇ ਲਈ ਇੱਥੇ ਪਹੁੰਚੇ ਹੋ। ਮੈਂ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਔਰ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ ਜੋ ਭਗਵੰਤ ਮਾਨ ਸਰਕਾਰ ਦੁਆਰਾ ਮੁਹਿੰਮ ਚਲਾਈ ਗਈ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਸਰਕਾਰ ਦਾ। ਇਹ ਮੇਰੇ ਖਿਆਲ ਜਿੰਨਾ ਟਾਈਮ ਮੇਰੀ ਉਮਰ ਹੋ ਗਈ, ਕਿਸੇ ਸਰਕਾਰ 'ਚ ਨਹੀਂ ਇਹੋ ਜਿਹਾ ਪ੍ਰਸ਼ਾਸਨ ਨੇ ਐਕਸ਼ਨ ਲਿਆ ਹੋਣਾ, ਜਿਹੜਾ ਅੱਜ ਦੇ ਟਾਈਮ ਪ੍ਰਸ਼ਾਸਨ ਜੋ ਨਸ਼ੇ ਖਿਲਾਫ ਸਿਰ ਧੜ ਦੀ ਬਾਜ਼ੀ ਲਾ ਕੇ, ਸਿਰ ਧੜ ਦੀ ਬਾਜ਼ੀ ਕਹਿ ਸਕਦੇ ਹਾਂ ਆਪਾਂ ਵੀ, ਜਿਵੇਂ ਕਿ ਪਿੱਛੇ ਜਿਹੜੇ ਆਪਣੇ ਚੌਂਕੀ ਇੰਚਾਰਜ ਮੋਹਨਦੀਪ ਬੰਗੀ ਜੀ ਰਹਿ ਕੇ ਗਏ ਆ।
ਜੀ ਜੀ।
ਉਹਨਾਂ ਨੇ ਖੇਮੂਆਣੇ ਇੱਕ ਨਸ਼ਾ ਤਸਕਰ ਫੜਨਾ ਸੀ, ਉਹਨਾਂ ਨੇ ਬੇਝਿਜਕ ਹੋ ਕੇ ਨਸ਼ਾ ਤਸਕਰ ਨੇ ਇੱਕ ਕੰਧ ਟੱਪੀ ਔਰ ਦੂਜੇ ਜਗ੍ਹਾ ਡੂੰਘੀ ਸੀ, ਡੂੰਘਾਈ 'ਚ ਸੀ।
ਜੀ ਜੀ।
ਕੰਧ ਟੱਪੀ ਜਦੋਂ ਕੰਧ ਦੀ ਉਚਾਈ ਸੀ ਘਰ ਦੇ ਵਿੱਚ ਤੇ ਦੂਜੇ ਪਾਸੇ ਡੂੰਘਾਈ ਸੀ, ਉਹਨਾਂ ਨੇ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਕੰਧ ਤੋਂ ਛਲਾਂਗ ਲਗਾਈ ਤੇ ਦੂਜੇ ਪਾਸੇ ਉਹਨਾਂ ਦੇ ਗੋਡੇ 'ਚ ਫ੍ਰੈਕਚਰ ਹੋ ਗਿਆ। ਅਸੀਂ ਇਹੋ ਜਿਹੇ ਆਫੀਸਰਾਂ ਨੂੰ ਸਲੂਟ ਕਰਦੇ ਹਾਂ। ਅਤੇ ਰਹੀ ਗੱਲ ਸਾਡੇ ਲਾਈਨੋਂ ਪਾਰ ਇਲਾਕੇ ਦੀ, ਅੱਜ ਦੇ ਟਾਈਮ ਪ੍ਰਸ਼ਾਸਨ ਇੰਨਾ ਕੁ ਸਰਗਰਮ ਹੈ ਕਿ ਅਸੀਂ ਕਹਿ ਸਕਦੇ ਹਾਂ, ਇਹ ਤਾਂ ਹੋਇਆ ਨਹੀਂਗਾ ਵੀ ਯਾਰ ਇੱਥੋਂ ਚਿੱਟਾ ਵਿਕਣਾ ਬਿਲਕੁਲ ਬੰਦ ਹੋ ਗਿਆ।
ਬਿਲਕੁਲ।
ਬਟ 60-70% ਅਸੀਂ ਕਹਿ ਸਕਦੇ ਹਾਂ ਬਈ ਇੱਥੇ ਠੱਲ ਪਈ ਹੈ, ਕਿਉਂਕਿ ਪਿਛਲੇ ਕੁਝ ਕੁ ਸਮੇਂ 'ਚ ਹੀ ਲਗਭਗ 20 ਤੋਂ 22 ਪਰਚੇ ਇਸ ਲਾਈਨੋਂ ਪਾਰ ਇਲਾਕੇ ਦੇ ਨਸ਼ਾ ਤਸਕਰਾਂ ਤੇ ਕੀਤੇ ਗਏ ਆ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਏਰੀਏ ਤੇ, ਕਦੋਂ ਕਦਾ ਚੱਲ ਰਿਹਾ ਇਹ ਕੰਮ? ਹੁਣ ਤੋਂ ਪਹਿਲਾਂ ਕਿਸੇ ਪ੍ਰਸ਼ਾਸਨ ਨੇ ਕਦੇ ਸਾਰ ਨਹੀਂ ਲਈ ਇਸ ਏਰੀਏ 'ਚ ਆ ਕੇ, ਕਦੇ ਪੁੱਛਗਿੱਛ ਨਹੀਂ ਕੀਤੀ ਜਾਂ ਕਦੇ ਕਿਸੇ ਨੇ ਕੋਈ ਪਰਚਾ ਪਾਉਣ ਦੀ ਜਾਂ ਨਸ਼ਾ ਤਸਕਰ ਨੂੰ ਫੜ ਕੇ ਅੰਦਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਇਸ ਤੋਂ ਪਹਿਲਾਂ?
ਇਦੋਂ ਪਹਿਲਾਂ ਸਰ, ਜਿੱਦਾਂ ਹੁਣ ਪ੍ਰਸ਼ਾਸਨ ਐਕਟਿਵ ਹੈ, ਇੱਦਾਂ ਪਹਿਲਾਂ ਕਦੇ ਨਹੀਂ ਸੀ ਵੀ ਇੰਨਾ ਐਕਟਿਵ ਪ੍ਰਸ਼ਾਸਨ ਹੋਵੇ, ਕਿਉਂਕਿ ਨਸ਼ੇ ਖਿਲਾਫ ਸਰਕਾਰ ਇੰਨੀ ਕੁ ਸਖਤ ਹੈ। ਤੁਸੀਂ ਦੇਖਿਆ ਹੀ ਹੋਣਾ ਸੋਸ਼ਲ ਮੀਡੀਆ ਤੇ ਵੀ ਭਗਵੰਤ ਮਾਨ ਸਰਕਾਰ ਨੇ ਬਕਾਇਦਾ ਕੋਈ ਵੀ ਵੱਡੇ ਤੋਂ ਵੱਡਾ ਆਫੀਸਰ ਹੈ, ਜੇ ਕੋਈ ਨਸ਼ੇ ਖਿਲਾਫ ਉਹਨਾਂ ਨੇ ਚੂਕ ਕੀਤੀ ਹੈ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਹੈ। ਤੋ ਅਸੀਂ ਭਗਵੰਤ ਮਾਨ ਸਰਕਾਰ ਦੀ ਬਹੁਤ ਸ਼ਲਾਘਾ ਕਰਦੇ ਹਾਂ ਵੀ ਉਹਨਾਂ ਨੇ ਨਸ਼ੇ ਖਿਲਾਫ ਜੋ ਇਹ ਉਪਰਾਲਾ ਕੀਤਾ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮਹੱਲਾ ਨਿਵਾਸੀਆਂ ਵੱਲੋਂ ਵੀ ਸਹਿਯੋਗ ਮਿਲਦਾ ਤੁਹਾਨੂੰ? ਜਿਹੜੇ ਕੋਈ ਨਸ਼ਾ ਤਸਕਰਾਂ ਨੂੰ ਫੜਾਉਣ ਦੇ ਵਿੱਚ ਕਦੇ ਕੋਈ ਜਾਣਕਾਰੀ ਦਿੰਦੇ ਆ, ਮਹੱਲਾ ਨਿਵਾਸੀ ਤੁਹਾਡੇ ਨਾਲ ਸਾਥ ਦਿੰਦੇ ਆ ਤੁਹਾਡਾ ਕੋਈ ਇਸ ਨਸ਼ੇ ਦੇ ਮਤਲਬ ਜਿਹੜੇ ਵਗਦਾ ਦਰਿਆ ਇਸ ਨੂੰ ਰੋਕਣ ਵਾਸਤੇ ਕੋਈ ਮਹੱਲਾ ਨਿਵਾਸੀਆਂ ਦਾ ਵੀ ਸਹਿਯੋਗ ਪੈਂਦਾ ਤੁਹਾਡੇ ਨਾਲ?
ਸਰ, ਮੈਂ ਮੁਹੱਲਾ ਨਿਵਾਸੀਆਂ ਦੀ ਗੱਲ ਕਰਨਾ ਚਾਹੁੰਦਾ ਵੀ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਸਦਕਾ ਹੀ ਅੱਜ ਪ੍ਰਸ਼ਾਸਨ ਇੰਨਾ ਐਕਟਿਵ ਹੈ ਔਰ ਪ੍ਰਸ਼ਾਸਨ ਦਾ ਸਹਿਯੋਗ ਮੁਹੱਲਾ ਨਿਵਾਸੀ ਦੇ ਰਹੇ ਹੈ, ਇਸ ਲਈ ਅਸੀਂ ਨਸ਼ੇ ਤੇ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੋ ਸਾਡੀ ਕੋਸ਼ਿਸ਼ ਹੈ ਉਹ ਇਦਾਂ ਹੀ ਜਾਰੀ ਰਹੂਗੀ। ਉਹ ਇਦਾਂ ਨਹੀਂ ਹੈ ਬਈ ਜਿਵੇਂ ਇੱਥੇ ਕੁਝ ਕੁ ਬਰਸਾਤੀ ਡੱਡੀਆਂ, ਜਦੋਂ ਵੋਟਾਂ ਦਾ ਦੌਰ ਆਉਂਦਾ ਉਦੋਂ ਰੌਲਾ ਪਾਉਣ ਲੱਗ ਜਾਂਦੇ ਆ, ਇੱਥੇ ਚਿੱਟਾ ਵਿਕਦਾ ਜੀ, ਇੱਥੇ ਚਿੱਟਾ ਵਿਕਦਾ ਜੀ।
ਬਿਲਕੁਲ ਬਿਲਕੁਲ।
ਪਰ ਸਾਡੇ ਦੇਖਣ ਚ ਆਇਆ ਵੀ ਉਹ ਜਿਹੜੇ ਰੌਲਾ ਪਾਉਣ ਵਾਲੀ ਬਰਸਾਤੀ ਡੱਡੀਆਂ ਨਾ, ਉਹਨਾਂ ਦੀ ਬੰਦਿਆਂ ਤੋਂ 32-32 ਗ੍ਰਾਮ ਚਿੱਟਾ ਫੜਿਆ ਜਾ ਰਿਹਾ, 32-32 ਗ੍ਰਾਮ ਚਿੱਟਾ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਦੋਂ ਵੀ ਵੱਧ ਰਿਕਵਰੀ ਪ੍ਰਸ਼ਾਸਨ ਕਰੂਗਾ ਉਹਨਾਂ ਬੰਦਿਆਂ ਤੋਂ।
ਕਿ ਇੰਚਾਰਜ ਜਿਹੜੇ ਇਸ ਟਾਈਮ ਇੱਥੇ ਮੌਜੂਦਾ ਕੰਮ ਕਰ ਰਹੇ ਸੀ ਸਰਦਾਰ ਬੇਅੰਤ ਸਿੰਘ ਜੀ, ਉਹਨਾਂ ਨਾਲ ਤੁਹਾਨੂੰ ਕਿੰਨੀ ਕੁ ਸੰਤੁਸ਼ਟੀ ਹੈ ਜਿਹੜਾ ਉਹ ਕੰਮ ਕਰੇ, ਕਿ ਉਸ ਕੰਮ ਨਾਲ ਤੁਸੀਂ ਸੰਤੁਸ਼ਟ ਹੋ?
ਸਰ, ਜਿਹੜੇ ਹੁਣ ਨਵੇਂ ਆਪਣੇ ਚੌਂਕੀ ਇੰਚਾਰਜ ਬੇਅੰਤ ਸਿੰਘ ਜੀ ਆਏ ਆ, ਇਹ ਵੀ ਤਨਦੇਹੀ ਨਾਲ ਆਪਣਾ ਕੰਮ ਕਰ ਰਹੇ ਆ ਨਸ਼ੇ ਦੇ ਵਿਰੁੱਧ। ਤੇ ਜਿਵੇਂ ਕਿ ਕਹਿ ਲਈਏ ਵੀ ਜੇ ਕੋਈ ਅਫਸਰ ਨਵਾਂ ਆਉਂਦਾ, ਹੌਲੀ ਹੌਲੀ ਪੂਰੇ ਏਰੀਏ ਦਾ ਪਤਾ ਲੱਗਦਾ।
ਬਿਲਕੁਲ।
ਤੇ ਉਸ ਤਰੀਕੇ ਇਹ ਹਰ ਇੱਕ ਗਲੀ ਮੁਹੱਲੇ ਚੋਂ ਕੋਈ ਨਾ ਕੋਈ ਮੁਖਬਰ, ਜਿਵੇਂ ਕਹਿ ਲਈਏ ਵੀ ਮੁਖਬਰ, ਕੋਈ ਨਾ ਕੋਈ ਮੁਖਬਰੀ ਵਾਲਾ ਬੰਦਾ ਲੱਭ ਕੇ ਉਸ ਗਲੀ ਮੁਹੱਲੇ ਦੀ ਪੂਰੀ ਡਿਟੇਲ ਲੈਂਦੇ ਆ ਵੀ ਆਹ ਬੰਦਾ ਜੋ ਇਹ ਨਸ਼ੇ ਦੀ ਤਸਕਰੀ ਕਰ ਰਿਹਾ। ਅਦਰਵਾਈਜ਼
ਬਹੁਤ ਬਹੁਤ ਧੰਨਵਾਦ ਸੰਜੀਵ ਜੀ। ਇਹ ਸੀ ਐਮਸੀ ਸੰਦੀਪ ਦੁੱਗਲ ਜੀ ਜਿਹੜੇ ਸਾਡੇ ਨਾਲ ਜੁੜੇ, ਜੋ ਕਿ ਇੱਕ ਸਮਾਜ ਸੇਵੀ ਤੌਰ ਤੇ ਇਸ ਮੁਹੱਲੇ ਦੇ ਨਾਲ ਕੰਮ ਕਰ ਰਿਹਾ, ਸੇਵਾ ਦੇ ਕੰਮ ਵੀ ਕਰ ਰਿਹਾ ਔਰ ਸਾਡੇ ਨਾਲ ਮੁਹੱਲਾ ਨਿਵਾਸੀ ਵੀ, ਉਹਨਾਂ ਤੋਂ ਵੀ ਜਾਣਕਾਰੀ ਹੈ। ਸੋ ਕਿੰਨਾ ਕੁ ਤੁਹਾਨੂੰ ਜਿਹੜੀ ਪਰੇਸ਼ਾਨੀ ਇਸ ਤੋਂ ਪਹਿਲਾਂ ਆਈ ਹੈ ਕਿ ਇਹ ਮੁਹੱਲੇ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ, ਕਿ ਇਸ ਤੋਂ ਪਹਿਲਾਂ ਕਦੇ ਕਿਸੇ ਨੇ ਜਾਂ ਮੁਹੱਲਾ ਨਿਵਾਸੀਆਂ ਨੇ ਜਾਂ ਕਿਸੇ ਹੋਰ ਪ੍ਰਸ਼ਾਸਨ ਨੇ ਕਦੇ ਸਾਥ ਨਹੀਂ ਦਿੱਤਾ ਆ ਕੇ?
ਨਹੀਂ ਜੀ, ਦੇਖੋ, ਅਸੀਂ ਜਿਹੜਾ ਹੁਣ ਚੱਲ ਰਿਹਾ ਨਾ ਕੰਮ, ਇਹ ਬਹੁਤ ਜ਼ੋਰ ਨਾਲ ਚੱਲ ਰਿਹਾ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ।
ਫੜੇ ਗਏ ਕਾਫੀ ਬੰਦੇ ਇੱਥੋਂ ਨਸ਼ੇ ਵਾਲੇ?
ਹਾਂ, ਫੜੇ ਵੀ ਗਏ ਜੀ, ਫੜੇ ਵੀ ਗਏ।
ਅੱਛਾ, ਕਈ ਵਾਰੀ ਕਈ ਮਹੱਲਿਆਂ ਦੇ ਵਿੱਚ ਹੁੰਦਾ ਕਿ ਜਿਹੜੇ ਕੋਈ ਦੱਸਣ ਵਾਲੇ ਲੋਕ ਆ, ਜੋ ਜਾਣਕਾਰੀ ਲੋਕ ਆ ਜਾਂ ਨਸ਼ਾ ਤਸਕਰ ਆ, ਉਹਨਾਂ ਨੂੰ ਮਤਲਬ ਮਾਰਨ ਦੀਆਂ ਧਮਕੀਆਂ ਵੀ ਦੇਈ ਜਾਂਦੇ ਆ, ਕਈ ਵਾਰੀ ਕੋਈ ਕਿਸੇ ਤੇ ਹਮਲਾ ਵੀ ਕੀਤਾ। ਕੋਈ ਇਦਾਂ ਦੀ ਕਾਰਵਾਈ ਕਿਸੇ ਦੇ ਦੱਸਣ ਵਾਲੇ ਤੇ ਜਾਂ ਕਦੇ ਕੋਈ ਮਹੱਲੇ ਦੇ ਵਿੱਚ ਹੋਇਆ ਕੋਈ ਇਸ ਤਰ੍ਹਾਂ ਦਾ ਵਾਕਾ ਕੋਈ?
ਸਾਡੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਹੈ ਕਿ ਪਹਿਲਾ ਨੰਬਰ ਤਾਂ ਮੈਂ ਰਿਟਾਇਰ ਹੋਣੇ ਹੋਇਆ ਹੈ।
ਠੀਕ ਹੈ ਜੀ।
ਤੇ ਮੈਂ ਰਿਟਾਇਰ ਹੋ ਕੇ ਹੀ ਆਇਆ ਆ, ਮੇਰੇ ਮਕਾਨ ਹੈ।
ਤੇ ਹੁਣ ਅੱਗੇ ਨਾਲੋਂ ਬਹੁਤ ਠੀਕ ਹੈ ਵੈਸੇ।
ਕੀ ਮੰਗ ਤੁਸੀਂ ਕਰਦੇ ਹੋ ਪ੍ਰਸ਼ਾਸਨ ਤੋਂ ਕਿ ਇਸ ਮਹੱਲੇ ਦਾ ਜਿਹੜਾ ਨਸ਼ਾ ਉਹ ਮੁਕਤ, ਜਿਹੜਾ ਨਸ਼ਾ ਮੁਕਤ ਇਸ ਮਹੱਲੇ ਨੂੰ ਕੀਤਾ ਜਾਵੇ? ਕੀ ਸਰਕਾਰ ਵੱਲੋਂ ਕੀ ਚਾਹੁੰਦੇ ਤੁਸੀਂ? ਕੋਈ ਸਰਕਾਰ ਵੱਲੋਂ ਕੋਈ ਹੈ ਮੰਗ ਤਾਂ ਤੁਸੀਂ ਚਾਹੋਗੇ ਕਿ ਅੱਜ ਦੀ ਸਰਕਾਰਾਂ ਜਿਹੜੀ ਹੈ, ਕੀ ਸਰਕਾਰ ਕੰਮ ਸਹੀ ਕਰ ਰਹੀ ਹੈ? ਕਿੱਦਾਂ ਦਾ ਲੱਗਦਾ ਤੁਹਾਨੂੰ?
ਨਹੀਂ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਪਰਚੇ ਵੀ ਹੋਏ ਬਹੁਤ ਲੋਕਾਂ ਤੇ।
ਸੰਤੁਸ਼ਟ ਹੋ ਤੁਸੀਂ? ਸਰਕਾਰ ਲੱਗਦਾ ਕਿ ਕੰਮ ਵਧੀਆ ਕਰ ਰਹੀ ਹੈ?
ਹਾਂਜੀ ਹਾਂ, ਵਧੀਆ ਕਰ ਰਹੀ ਹੈ।
ਬਹੁਤ ਵਧੀਆ।
ਬਹੁਤ ਵਧੀਆ ਹੋ ਰਿਹਾ ਕੰਮ।
ਇਸ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਕਦੇ ਕੋਈ ਕੰਮ ਕੀਤਾ ਤਾਂ ਲੱਗਿਆ ਕਿ ਨਸ਼ਾ?
ਨਹੀਂ ਜੀ, ਪਹਿਲਾਂ ਕੋਈ ਕੰਮ
ਐਤਕੀ ਬਹੁਤ ਵਧੀਆ ਕੰਮ ਹੋ ਰਿਹਾ ਜੀ ਇਸਕਾ।
ਚਲੋ, ਬਹੁਤ ਬਹੁਤ ਵਧੀਆ ਜੀ। ਇਹ ਸੀ ਸਾਡੇ 9 ਨੰਬਰ ਵਾਰਡ ਦੇ ਮਹੱਲਾ ਨਿਵਾਸੀ, ਜਿੱਥੇ ਚ ਪ੍ਰੋਪਰ ਜਾਣਕਾਰੀ ਨਸ਼ਾ ਤਸਕਰਾਂ ਨੂੰ ਮੁਹੱਲਾ ਨਿਵਾਸੀਆਂ ਵੱਲੋਂ ਵੀ ਕਰਾਈ ਜਾ ਰਹੀ ਹੈ। ਬਹੁਤ ਸਾਰੇ ਨਸ਼ਾ ਤਸਕਰਾਂ ਨੂੰ ਪਰਚੇ ਵੀ ਕੀਤੇ ਗਿਆ, ਫੜ ਕੇ ਅੰਦਰ ਵੀ ਕੀਤਾ ਗਿਆ। ਤੇ ਅਸੀਂ ਖੜੇ ਹਾਂ ਜੀ ਸੰਦੀਪ ਦੁੱਗਲ ਜੀ, ਜਿਹੜੇ ਕਿ ਐਮਸੀ ਸਾਹਿਬ ਨੇ, ਉਹਨਾਂ ਦੇ ਮਾਤਾ ਜੀ ਸ਼੍ਰੀਮਤੀ ਕਮਲਾ ਦੇਵੀ ਜੀ ਕਿ ਐਮਸੀ ਰਹਿ ਚੁੱਕੇ ਨੇ ਪਹਿਲਾਂ ਔਰ ਉਸ ਤੋਂ ਮੌਜੂਦਾ ਐਮਸੀ ਨੇ, ਸੌਰੀ, ਉਹ ਹੁਣ ਵੀ ਮੌਜੂਦਾ ਐਮਸੀ ਨੇ ਜੀ ਔਰ ਸੰਦੀਪ ਦੁੱਗਲ ਜੀ ਵੀ ਮੌਜੂਦਾ ਐਮਸੀ ਨੇ। ਤੋ ਦੇਖਦੇ ਰਹੋ ਜੀ JSD Punjab media ਔਰ ਉਸ ਤਰ੍ਹਾਂ ਦੀ ਹੋਰ ਖਬਰਾਂ ਕਰਨ ਲਈ ਇਸ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ।